ਸਤਿ ਸ਼੍ਰੀ ਅਕਾਲ। ਕਲਰਕ ਸੰਜੀਵ ਕਿਸੇ ਨਵ ਵਿਆਹੇ ਜੋੜੇ ਨੂੰ ਵੇਖ ਕੇ ਕਈ ਵਾਰ ਸੋਚਦਾ ਕਿ ਕੀ ਕਦੇ ਮੇਰੀ ਜ਼ਿੰਦਗੀ ਵੀ ਹੁਸਨ ਦੀ ਬਹਾਰ ਵਾਂਗ ਰੁਸ਼ਮਾ ਦੇ ਨਸ਼ੇ ਨਾਲ ਨਸ਼ੀਲੀ ਹੋਵੇਗੀ? ਜਵਾਨੀ ਦੇ ਰੰਗੀਨ ਚਮਨ ਵਿੱਚੋਂ ਲੰਘਦਿਆਂ ਵੀ ਉਹ ਕਈ ਵਾਰ ਮਹਿਸੂਸ ਕਰਦਾ, ਜਿਵੇਂ ਆਰਥਿਕ ਥੋੜ ਨੇ ਉਸ ਦੇ ਦਿਲ ਦੀ ਸਲੇਟ ਉੱਤੇ ਇਤਨੇ ਚੀਚ ਬਲੋਲੇ ਗੂੜ੍ਹੇ-ਗੂੜ੍ਹੇ ਕਰਕੇ ਪਾ ਦਿੱਤੇ ਹਨ ਕਿ ਅੱਵਲ ਤਾਂ ਏਸੇ ਇਸ਼ਕ ਦਾ ਸੁਨਹਿਰਾ ਤੇ ਸੰਜੀਲਾ ਸ਼ਬਦ ਲਿਖਿਆ ਹੀ ਨਹੀਂ ਜਾਣਾ ਤੇ ਜੇ ਕਿਸੇ ਵੀ ਨਸ਼ੀਲੀ ਅੱਖ ਨੇ, ਮਸਤ ਇਸ਼ਾਰੇ ਨੇ ਕੁਝ ਲਿਖ ਵੀ ਦਿੱਤਾ ਤਾਂ ਉਹ ਪੜ੍ਹਿਆ ਨਹੀਂ ਜਾਣਾ। ਆਪਣੀ ਇਸ ਰੁੱਖੀ ਜ਼ਿੰਦਗੀ ਵਿੱਚ ਸੁਹਜਵਾਦੀ ਕਰੁੰਬਲਾਂ ਫੁੱਟਣ ਲਈ ਅਤੇ ਰੁਪਏ ਪੈਸੇ ਦੀ ਘਾਟ ਚੁਭਨ ਨੂੰ ਘਟਾਉਣ ਲਈ ਉਹ ਹਮੇਸ਼ਾ ਉਰਦੂ ਸਾਹਿਤ ਦੀ ਓਟ ਲੈਂਦਾ ਅਤੇ ਕਦੀ-ਕਦੀ ਕਲਪਨਾ ਦੇ ਪਰਾਂ ਰਾਹੀਂ ਅਣਡਿੱਠ ਗਗਨ ਬ੍ਰਹਿਮੰਡਾਂ ਵਿਚਲੇ ਇੰਦਰ ਦਰਬਾਰ ਦੀ ਸੈਰ ਕਰ ਆਉਂਦਾ, ਜਿੱਥੇ ਹਮੇਸ਼ਾ ਸੁੱਖ ਸੀ ਅਤੇ ਹੁਸਨ ਇਸ਼ਕ ਦਾ ਇੱਕ ਰੰਗੀਨ ਨਸ਼ਾ ਵੀ। ਦਿੱਲੀ ਵਰਗੇ ਮਹਿੰਗੇ ਸ਼ਹਿਰ ਵਿੱਚ ਵਿਚਾਰੇ ਕਲਰਕ ਦੀ ਕੋਈ ਜ਼ਿੰਦਗੀ ਨਹੀਂ। ਇੱਕ ਮਕਾਨ ਦੀ ਤੰਗੀ ਅਤੇ ਦੂਜਾ ਜਿੰਨਾਂ ਦੇ ਖੁੱਲ੍ਹੇ ਮੂੰਹ ਵਾਂਗ ਰੁਪਏ ਹੜੱਪ ਕਰ ਲੈਣ ਵਾਲੇ ਮਹਿੰਗੇ ਕਿਰਾਏ। ਸੰਜੀਵ ਵਿਚਾਰੇ ਨੇ ਵੀ ਆਰਥਿਕ ਮਾਰ ਤੋਂ ਬਚਣ ਲਈ ਇੱਕ ਦੂਰ ਸਾਰੀ ਬਸਤੀ ਵਿੱਚ ਛੋਟੇ-ਛੋਟੇ ਕਮਰੇ 50 ਰੁਪਏ ਮਹੀਨੇ 'ਤੇ ਲਏ ਹੋਏ ਸਨ। ਸਾਰੀ ਉਸ ਦੀ ਤਨਖਾਹ 200 ਸੀ, ਜੋ ਉਸ ਨੂੰ ਸਾਰਾ ਮਹੀਨਾ ਕਲਮ ਘਸਾਈ ਵਜੋਂ ਇੱਕ ਫਾਰਮ ਵਿੱਚੋਂ ਮਿਲਦੀ ਸੀ। ਸਵੇਰੇ-ਸਵੇਰੇ ਜਾਗ ਕੇ ਉਹ ਆਪਣੇ ਲਈ ਰੋਟੀ ਬਣਾਉਂਦਾ। ਬੱਸਾਂ ਦੇ ਭੀੜ ਚੱਕਰ ਵਿੱਚੋਂ ਨਿਕਲਣ ਲਈ ਉਹ ਬਹੁਤ ਛੇਤੀ ਬੱਸ ਸਟੈਂਡ 'ਤੇ ਪੁੱਜਦਾ ਅਤੇ ਰੁਲ-ਖੁਲ ਕੇ ਉਹ ਮਸਾਂ ਸਮੇਂ ਸਿਰ ਆਪਣੀ ਨੌਕਰੀ 'ਤੇ ਪੁੱਜਦਾ। ਇੰਨੇ ਉਹ ਇੱਕ ਅੱਧ ਚਾਹ ਦੀ ਪਿਆਲੀ ਵੀ ਬੜੀ ਸੋਚ ਸਮਝ ਕੇ ਪੀਂਦਾ। ਇਤਨੀ ਕਿਰਸੀ ਜ਼ਿੰਦਗੀ ਜੀ ਕੇ ਵੀ ਉਹ ਮਸਾਂ 40-50 ਰੁਪਏ ਬਚਾ ਸਕਦਾ, ਆਪਣੀ ਸੱਜ ਵਿਆਹੀ ਤੀਵੀਂ ਨੂੰ ਘਰ ਲਿਆਉਣ ਦੀ ਰਸਮ 'ਤੇ ਖਰਚਣ ਲਈ। ਉਹ ਇਸ ਗੱਲ ਨੂੰ ਸਮਝਦਾ ਸੀ ਕਿ ਭਾਰਤ ਵਿੱਚ ਹਰ ਭਾਰਤੀ ਲਈ ਵਿਆਹ ਦੇ ਸਰਟੀਫਿਕੇਟ ਬਿਨਾਂ ਇੱਜ਼ਤ ਨਾਲ ਸਾਰੀ ਉਮਰ ਕੱਟਣੀ ਅਸੰਭਵ ਹੈ। ਹਾਂ, ਕਦੇ-ਕਦੇ ਜਦੋਂ ਉਹ ਇਸ ਖਰਵੀਂ ਤੇ ਸੁੰਨਸਾਨ ਜ਼ਿੰਦਗੀ ਤੋਂ ਤੰਗ ਆਉਣ ਲੱਗਦਾ ਤਾਂ ਉਹ ਝੱਟ ਕਿਸੇ ਸ਼ਾਇਰ ਦੇ ਨਸ਼ੀਲੇ ਸ਼ੇਅਰ ਦਾ ਸਹਾਰਾ ਲੈ ਲੈਂਦਾ ਅਤੇ ਉਸ ਨੂੰ ਗੁਣਗੁਣਾ ਗੁਣਗੁਣਾ ਕੇ ਦਿਲ ਦੇ ਹੁੱਸੜ ਨੂੰ ਕੱਢ ਦਿੰਦਾ। कब तुम्हारा ख़याल नहीं होता, दर्द दिल से जुदा नहीं होता। ਉਸ ਦੇ ਵਿਆਹ ਦੀ ਗੱਲ ਤਾਂ ਕਈ ਵਾਰ ਤੁਰੀ ਸੀ, ਪਰ ਉਹ ਹਰ ਵਾਰੀ ਸੋਚਦਾ ਕਿ ਨਗੂਣੀ ਤਨਖਾਹ ਵਿੱਚ ਉਹ ਆਪਣਾ ਪੇਟ ਭਰੇਗਾ ਕਿ ਆਪਣੀ ਹੋਣ ਵਾਲੀ ਤੀਵੀਂ ਦਾ ਤੇ ਪਿੱਛੇ-ਪਿੱਛੇ ਤੁਰੀ ਆਉਣ ਵਾਲੀ ਪਲਟਨ ਦਾ। ਪਰ ਦਿਲ ਦੀ ਉਮੰਗ ਜਦੋਂ ਕਦੀ ਜਵਾਨ ਹੋ ਕੇ ਅੰਗੜਾਈਆਂ ਲੈਣ ਲੱਗ ਪੈਂਦੀ ਤਾਂ ਉਹ ਆਪਣੇ ਆਪ ਨੂੰ ਵਿਆਹ ਲਈ ਤਿਆਰ ਕਰਨ ਲੱਗ ਜਾਂਦਾ।
ਤੇ ਆਖਿਰ ਉਸ ਦਾ ਵਿਆਹ ਬੇਲਾ ਨਾਲ ਹੋ ਗਿਆ। ਬੇਲਾ ਦੇ ਘਰ ਆ ਜਾਣ ਨਾਲ ਹੁਣ ਉਸ ਨੂੰ ਜੀਵਨ ਵਧੇਰੇ ਚੰਗਾ-ਚੰਗਾ ਤੇ ਸੁਖਾਵਾਂ ਲੱਗਣ ਲੱਗ ਪਿਆ। ਕੋਈ ਉਸ ਲਈ ਰੋਟੀ ਤਿਆਰ ਕਰਨ ਵਾਲਾ ਸੀ ਤੇ ਕੋਈ ਉਸ ਦੀ ਇੰਤਜ਼ਾਰ ਕਰਦਾ ਡੂੰਘੀਆਂ ਹੁੰਦੀਆਂ ਸ਼ਾਮਾਂ ਨੂੰ, ਅਤੇ ਉਹ ਵੀ ਬੇਲਾ ਦਾ ਰੋਟੀ ਪਿੱਛੋਂ ਮੂੰਹ ਮਿੱਠਾ ਕਰਵਾਉਣ ਲਈ ਕੋਈ ਨਾ ਕੋਈ ਚੀਜ਼ ਲੈ ਕੇ ਹੀ ਘਰ ਆਉਂਦਾ, ਹੋਰ ਨਹੀਂ ਤਾਂ ਪਾਨ ਹੀ ਸਹੀ। ਦਾਜ ਵਿੱਚ ਮਿਲੀਆਂ ਕੁਝ ਚੀਜ਼ਾਂ ਨੇ ਉਹਨਾਂ ਦਾ ਹੱਥ ਕੁਝ ਸੌਖਾ ਕਰ ਦਿੱਤਾ ਸੀ। ਹੁਣ ਘਰ ਵਿੱਚ ਰੇਡੀਓ ਸੀ, ਜਿਸ ਰਾਹੀਂ ਉਹ ਦੋਵੇਂ ਗਾਣੇ ਸੁਣਦੇ, ਫਿਲਮਾਂ ਦੇ ਬੋਲਦੇ, ਇਸ਼ਤਿਹਾਰਾਂ ਤੇ ਕਹਾਣੀਆਂ, ਨਾਟਕਾਂ ਤੋਂ ਜਾਣੂ ਹੁੰਦੇ। ਸੰਜੀਵ ਹੁਣ ਸੋਚਦਾ ਕਿ ਵਿਆਹ ਕਰਵਾਉਣ ਦਾ ਫੈਸਲਾ ਕਰਕੇ ਉਸ ਬੜੀ ਸਿਆਣਪ ਕੀਤੀ ਸੀ। ਪਰ ਇਹ ਨਸ਼ਾ ਵੀ ਹੌਲੀ-ਹੌਲੀ ਉਤਰਨ ਲੱਗਾ। ਦਿਨ-ਬ-ਦਿਨ ਵਧਦੀ ਮਹਿੰਗਾਈ ਤੇ ਘਰ ਦੀਆਂ ਵਧਦੀਆਂ ਲੋੜਾਂ ਨੇ ਉਹਨਾਂ ਦਾ ਹੱਥ ਤੰਗ ਕਰ ਦਿੱਤਾ। ਇਸ ਉੱਪਰ ਜਿਸ ਚੀਜ਼ ਦੀ ਉਸ ਨੂੰ ਸੋਚ ਖਾ ਰਹੀ ਸੀ, ਉਹ ਸੀ ਘਰ ਵਿੱਚ ਇਤਨੀ ਛੇਤੀ ਪ੍ਰਵੇਸ਼ ਕਰਨ ਵਾਲਾ ਨਵਾਂ ਜੀਵ। ਸੰਜੀਵ ਕਦੀ-ਕਦੀ ਆਪਣੇ ਫੁੱਟਦੇ ਪਿਤਾ ਪਿਆਰ ਦਾ ਗਲਾ ਘੁੱਟ ਕੇ ਦੱਬੀ ਆਵਾਜ਼ ਵਿੱਚ ਬੇਲਾ ਨੂੰ ਗਰਭ ਗਿਰਵਾਉਣ ਲਈ ਆਖਦਾ, ਪਰ ਬੇਲਾ ਇਹ ਗੱਲ ਸੁਣ ਕੇ ਥਪੇੜ ਪਈ ਢੋਲਕ ਵਾਂਗ ਕੰਬ ਉੱਠਦੀ। ਉਹ ਤਾਂ ਆਪਣੇ ਅੰਦਰ ਇੱਕ ਸੰਗੀਤ ਸੁਣਦੀ, ਇੱਕ ਮਹਿਕ ਮਹਿਸੂਸਦੀ, ਜਿਸ ਕਾਰਨ ਉਸ ਦੀ ਮਾਂ ਬਣਨ ਦੀ ਲਾਲਸਾ ਹੋਰ ਦ੍ਰਿੜ ਹੋ ਜਾਂਦੀ। ਉਹ ਸੰਜੀਵ ਨੂੰ ਇਸ ਤਰ੍ਹਾਂ ਦੇ ਡੰਗਵੇਂ ਵਿਚਾਰਾਂ ਤੋਂ ਕਈ ਵਾਰ ਮੁਕਤ ਕਰਨ ਦੇ ਯਤਨ ਕਰਦੀ, ਪਰ ਸੰਜੀਵ 'ਤੇ ਬਹੁਤਾ ਅਸਰ ਨਾ ਹੁੰਦਾ। ਉਸ ਦਾ ਸੁਭਾਅ ਹੁਣ ਕੁਝ ਚਿੜਚਿੜਾ ਜਿਹਾ ਬਣਨਾ ਸ਼ੁਰੂ ਹੋ ਗਿਆ ਸੀ। ਉਹ ਇਹ ਗੱਲ ਸੋਚਣੋਂ ਨਾ ਰਹਿ ਸਕਦਾ ਕਿ ਜਿਸ ਬੱਚੇ ਦੇ ਆਉਣ ਤੋਂ ਪਹਿਲਾਂ ਮੇਰੀ ਤੇ ਮੇਰੇ ਘਰ ਦੀ ਇਹ ਹਾਲਤ ਹੋ ਗਈ ਹੈ, ਉਸ ਦੇ ਜੰਮਣ ਪਿੱਛੋਂ ਕੀ ਬਣੇਗਾ। ਹੁਣ ਤਨਖਾਹ ਵਿੱਚੋਂ ਕੁਝ ਨਹੀਂ ਸੀ ਬਚਦਾ, ਸਗੋਂ ਉਹ ਕਿਸੇ ਮਹੀਨੇ ਥੋੜ੍ਹੀ ਥੋੜ੍ਹੀ ਰਹਿ ਗਈ ਜੁੜੀ ਰਕਮ ਨੂੰ ਕੁਝ ਨਾ ਕੁਝ ਭੋਰਦੇ। ਪੈਸੇ ਦੀ ਤੰਗੀ ਕਾਰਨ ਦੋਹਾਂ ਦਾ ਆਪਸ ਵਿੱਚ ਕਈ ਵਾਰੀ ਝਗੜਾ ਵੀ ਹੋ ਜਾਂਦਾ। ਛੋਟੀ-ਛੋਟੀ ਗੱਲ 'ਤੇ ਦੋਵੇਂ ਬਹਿਸ ਪੈਂਦੇ। ਕਦੀ-ਕਦੀ ਸੰਜੀਵ ਆਪਣੇ ਆਪ ਨੂੰ ਲਾਹਨਤਾਂ ਪਾਉਂਦਾ ਕਿ ਇੱਕ ਤਾਂ ਬੇਲਾ ਸਰੀਰਕ ਤੌਰ 'ਤੇ ਇਤਨੀ ਤੰਗ ਰਹਿੰਦੀ ਹੈ ਤੇ ਉੱਪਰੋਂ ਮੈਂ ਇਹਨਾਂ ਦਿਨਾਂ ਵਿੱਚ ਉਸ ਨਾਲ ਐਵੇਂ ਹੀ ਨਿੱਕੀ-ਨਿੱਕੀ ਗੱਲ 'ਤੇ ਉਲਝ ਜਾਂਦਾ ਹਾਂ। ਜੇ ਉਸ ਦੀ ਮਾਂ ਦਿਲ ਦੀ ਸਹਿਕ ਉਸ ਨੂੰ ਇਹ ਸਰੀਰਕ ਕਸ਼ਟ ਸਹਿਣ ਦੀ ਪ੍ਰੇਰਨਾ ਦੇ ਰਹੀ ਹੈ, ਤਾਂ ਮੈਂ ਵੀ ਪਿਓ ਬਣਨਾ ਹੈ ਅਤੇ ਮੇਰੇ ਅੰਦਰ ਵੀ ਇੱਕ ਪਿਓ ਦਾ ਧੜਕਦਾ ਦਿਲ ਹੈ ਤੇ ਦਿਲ ਵਿੱਚ ਸੁੱਤੀਆਂ ਸੱਧਰਾਂ। ਇਸ ਤਰ੍ਹਾਂ ਦੇ ਵਿਚਾਰਾਂ ਤੋਂ ਭਿੱਜ ਕੇ ਉਹ ਬੇਲਾ ਨੂੰ ਕਈ ਵਾਰੀ ਵਧੇਰੇ ਪਿਆਰ ਕਰਦਾ ਤੇ ਉਸ ਦੀ ਮਾਂ ਬਣਨ ਲਈ ਦਿੱਤੀ ਜਾ ਰਹੀ ਕੁਰਬਾਨੀ ਦੀ ਦਿਲ ਹੀ ਦਿਲ ਵਿੱਚ ਦਾਦ ਦਿੰਦਾ। ਪਰ ਇਸ ਪ੍ਰਭਾਵ ਦੀ ਹਵਾ ਉਸਦੇ ਪੰਚਰ ਦਿਲ ਵਿੱਚ ਥੋੜ੍ਹੀ ਦੇਰ ਹੀ ਟਿਕਦੀ। ਹੁਣ ਉਰਦੂ ਸਾਹਿਤ ਵੀ ਉਸ ਨੂੰ ਇਹਨਾਂ ਗਮਾਂ ਦੀਆਂ ਹਨੇਰੀਆਂ ਕੋਠੜੀਆਂ ਵਿੱਚੋਂ ਨਾ ਕੱਢ ਸਕਦਾ। ਤੇ ਆਖਿਰ ਬੇਲਾ ਨੇ ਇੱਕ ਕੁੜੀ ਨੂੰ ਜਨਮ ਦਿੱਤਾ। ਬੱਚੇ ਦੀ ਆਮਦ ਤੇ ਉਹ ਵੀ ਲੜਕੀ, ਤੇ ਲੜਕੀ ਨੇ ਸੰਜੀਵ ਨੂੰ ਹੋਰ ਉਦਾਸ ਕਰ ਦਿੱਤਾ।
ਵਿਆਹ ਦੇ ਦਿਨਾਂ ਵਿੱਚ ਸੰਜੀਵ ਦੀ ਸੱਸ ਆ ਰਹੀ ਸੀ। ਦਾਈ ਨੂੰ ਪੈਸੇ ਦੇਣੇ ਪਏ। ਬੇਲਾ ਦੀ ਚੰਗੀ ਖੁਰਾਕ ਲਈ ਉਸ ਨੂੰ ਆਪਣੀ ਸੱਸ ਸਾਹਮਣੇ ਸ਼ਰਮੋ ਕੁਸ਼ਰਮੀ ਵਿੱਤ ਤੋਂ ਵੱਧ ਖਰਚ ਕਰਨਾ ਪਿਆ। ਸੰਜੀਵ ਕਈ ਵਾਰੀ ਮਹਿਸੂਸ ਕਰਦਾ ਕਿ ਉਹ ਦਿਨ-ਬ-ਦਿਨ ਸਸਤਹੀਣ ਗ੍ਰਹਿਸਤ ਦੀ ਦਲਦਲ ਵਿੱਚ ਧੱਸਦਾ ਜਾ ਰਿਹਾ ਹੈ। ਕਦੀ-ਕਦੀ ਤਾਂ ਉਹ ਘਰ-ਬਾਰ ਛੱਡ ਕੇ ਨੱਸ ਜਾਣ ਜਿਹੀ ਨਿਕੰਮੀ ਗੱਲ ਵੀ ਸੋਚਣ ਲੱਗ ਜਾਂਦਾ। ਇਹਨਾਂ ਗੱਲਾਂ ਕਰਕੇ ਉਸਦੇ ਦਿਲ ਅੰਦਰੋਂ ਸੰਤੋਸ਼ ਧੀ ਦਾ ਜ਼ਰਾ ਮੋਹ ਨਾ ਜਾਗ ਸਕਿਆ। ਉਸ ਨੇ ਇੱਕ ਵਾਰੀ ਵੀ ਧੀ ਸੰਤੋਸ਼ ਨੂੰ ਚੁੱਕ ਕੇ ਦਿਲੋਂ ਪਿਆਰ ਨਾ ਕੀਤਾ ਤੇ ਬੇਲਾ ਵੀ ਇਹ ਮਾਂ ਸੱਧਰ ਅਪੂਰਨ ਹੀ ਰਹੀ। ਸਗੋਂ ਸੰਜੀਵ ਨੂੰ ਤਾਂ ਦੂਰ ਦੀਆਂ ਭਵਿੱਖ ਸੋਚਾਂ ਖਾਣ ਲੱਗ ਪਈਆਂ, ਜਿਸ ਨੂੰ ਪਾੜਨਾ ਪਏਗਾ, ਵਿਆਹੁਣਾ ਪਏਗਾ ਤੇ ਸਭ ਤੋਂ ਔਖੀ ਗੱਲ, ਕੁਝ ਨਾ ਕੁਝ ਤਾਂ ਦਾਜ ਦਾ ਕਚੂਮਰ ਕੱਢਣ ਵਾਲਾ ਭਾਰ ਵੀ ਸਹਿਣਾ ਪਏਗਾ। ਚੱਲੀਏ ਤੱਕ ਘਰ ਵਿੱਚ ਸੱਸ ਰਹੀ ਤੇ ਉਤਨਾ ਚਿਰ ਉਹ ਦੋਨੋਂ ਇੱਕ ਦੂਜੇ ਨਾਲ ਰਸਮਨ ਗੱਲਾਂ ਬਾਤਾਂ ਕਰ ਲੈਂਦੇ। ਸੰਜੀਵ ਜੀਵਨ ਦੇ ਪਹਿਲੇ ਪੜਾਅ 'ਤੇ ਹੀ ਕੁਝ ਥੱਕਿਆ-ਥੱਕਿਆ ਮਹਿਸੂਸ ਕਰਨ ਲੱਗਾ। ਸੱਸ ਦੇ ਜਾਣ ਪਿੱਛੋਂ ਉਹਨਾਂ ਦਾ ਝਗੜਾ ਕਈ ਵਾਰ ਤਾਂ ਖ਼ਤਰਨਾਕ ਸ਼ਕਲ ਅਖ਼ਤਿਆਰ ਕਰ ਜਾਂਦਾ, ਪਰ ਨਹੀਂ, ਕਿਉਂਕਿ ਸੰਜੀਵ ਨੂੰ ਸੰਤੋਸ਼ ਚੰਗੀ ਨਾ ਲੱਗਦੀ ਤੇ ਬੇਲਾ ਨੂੰ ਸੰਤੋਸ਼ ਵੱਲ ਤੱਕ ਰਹੀਆਂ ਉਹਨਾਂ ਡਰਾਉਣੀਆਂ ਅੱਖਾਂ ਤੋਂ ਬੜਾ ਭੈ ਆਉਣ ਲੱਗਾ। ਮਾਂ ਬੇਲਾ ਸਾਰਾ ਦਿਨ ਆਪਣੇ ਆਪ ਤੋਂ ਬੇਖ਼ਬਰ ਆਪਣੀ ਧੀ ਦੀ ਸੇਵਾ ਵਿੱਚ ਲਗਾ ਦਿੰਦੀ। ਉਹ ਸਾਫ਼-ਸੁਥਰੇ ਕੱਪੜੇ ਵੀ ਨਾ ਪਾਉਂਦੀ, ਸਗੋਂ ਮੈਲੇ-ਕੁਚੈਲੇ ਤੇ ਢਿੱਲੇ-ਢੱਲੇ ਕੱਪੜੇ ਪਾਈ ਰੱਖਦੀ, ਇਸ ਡਰ ਵਜੋਂ ਕਿ ਕਿਧਰੇ ਸੰਤੋਸ਼ ਦੀ ਟੱਟੀ ਪਿਸ਼ਾਬ ਨਾਲ ਉਸ ਦੇ ਕੱਪੜੇ ਖ਼ਰਾਬ ਨਾ ਹੋ ਜਾਣ। ਉਹ ਸੋਚਦੀ, ਨਵੇਂ ਤਾਂ ਕਿਸਮਤ ਨਾਲ ਬਣ ਗਏ, ਇਹਨਾਂ ਨੂੰ ਕਾਹਨੂੰ ਖ਼ਰਾਬ ਕੀਤਾ ਜਾਏ। ਇਸ ਤਰ੍ਹਾਂ ਦੀ ਮੈਲੀ ਕੁਚੈਲੀ ਮਾਂ ਬੇਲਾ ਹੌਲੀ-ਹੌਲੀ ਸੰਜੀਵ ਦੇ ਮਨੋਂ ਲੱਥਦੀ ਗਈ। ਨਾਲੇ ਹੁਣ ਮਾਂ ਬੇਲਾ ਨੂੰ ਬਹੁਤਾ ਸਮਾਂ ਨਾ ਮਿਲਦਾ ਕਿ ਪਤਨੀ ਬਣ ਸੰਜੀਵ ਦੀ ਪਹਿਲਾਂ ਵਾਂਗ ਸੇਵਾ ਕਰ ਸਕੇ। ਉਹ ਪਹਿਲ ਆਪਣੀ ਨੰਨ੍ਹੀ ਜਾਨ ਨੂੰ ਦਿੰਦੀ। ਇੱਕ ਸ਼ਾਮ ਨੂੰ ਜਦੋਂ ਸੰਜੀਵ ਵਾਪਸ ਆਇਆ ਤਾਂ ਬੇਲਾ ਨੇ ਇੱਕ ਲਿਫ਼ਾਫ਼ਾ ਅੱਗੇ ਕਰਦਿਆਂ ਕਿਹਾ, "ਅੱਜ ਇੱਕ ਮੇਰੀ ਫਰੈਂਡ ਦੀ ਚਿੱਠੀ ਆਈ ਹੈ।" "ਅੱਛਾ," ਸੰਜੀਵ ਨੇ ਲਿਫ਼ਾਫ਼ੇ ਵੱਲ ਬੇਧਿਆਨੇ ਜਿਹੇ ਦੇਖਦਿਆਂ ਕਿਹਾ। "ਪੜ੍ਹ ਕੇ ਵੇਖੋ ਉਸਨੇ ਕੀ ਲਿਖਿਆ ਹੈ।" "ਤੂੰ ਹੀ ਦੱਸ ਦੇ," ਉਸਨੇ ਉਸੇ ਰੁੱਖੇ ਢੰਗ ਨਾਲ ਆਖਿਆ। ਪਰ ਅੱਜ ਬੇਲਾ ਉਸਦਾ ਮੂਡ ਠੀਕ ਕਰਨ 'ਤੇ ਤੁਲੀ ਹੋਈ ਸੀ, ਕਿਉਂਕਿ ਅੱਜ ਉਸ ਨੂੰ ਆਪਣੀ ਇੱਕ ਪਰਮ ਸਹੇਲੀ ਸੁਨੀਲਾ ਦੀ ਚਿੱਠੀ ਵਿਆਹ ਤੋਂ ਪਿੱਛੋਂ ਪਹਿਲੀ ਵਾਰ ਮਿਲੀ ਸੀ। "ਪਤਾ ਜੇ, ਸੁਨੀਲਾ ਇੱਕ ਪ੍ਰੋਫੈਸਰ ਹੈ ਤੇ ਮੇਰੀ ਬੜੀ ਪਿਆਰੀ ਸਹੇਲੀ ਹੈ। ਇੱਕ ਵਾਰੀ ਚਿੱਠੀ ਪੜ੍ਹ ਕੇ ਤਾਂ ਦੇਖੋ।" "ਮੈਂ ਤੁਹਾਡੀ ਕਿਸੇ ਸਹੇਲੀ ਦੀ ਚਿੱਠੀ ਨਹੀਂ ਪੜ੍ਹਾਂਗੀ ਬਦਲੇ ਵਿੱਚ," ਬੇਲਾ ਨੇ ਮਜ਼ਾਕ ਕਰਦਿਆਂ ਕਿਹਾ। "ਮੇਰੀ ਕੋਈ ਸਹੇਲੀ ਜੰਮੇਗੀ ਤਾਂ ਹੀ ਤੂੰ ਉਸਦੀ ਚਿੱਠੀ ਪੜ੍ਹੇਂਗੀ ਨਾ?" "ਪਰ ਸੁਨੀਲਾ ਵਰਗਾ ਪਿਆਰਾ ਨਾਂ, ਇੱਕ ਐਮ.ਏ. ਪਾਸ ਪ੍ਰੋਫੈਸਰ ਦੀ ਚਿੱਠੀ ਮੇਰੀ ਪਤਨੀ ਨੂੰ? ਕੀ ਇਸ ਦੀਆਂ ਇਤਨੀਆਂ ਪੜ੍ਹੀਆਂ ਲਿਖੀਆਂ ਸਹੇਲੀਆਂ ਵੀ ਹਨ?" ਇੰਨੀਆਂ ਸਾਰੀਆਂ ਗੱਲਾਂ ਦਾ ਕੁਝ ਨਾ ਕੁਝ ਅਸਰ ਸੰਜੀਵ 'ਤੇ ਜ਼ਰੂਰ ਹੋਇਆ ਤੇ ਪਤਨੀ ਨੂੰ ਖੁਸ਼ ਕਰਨ ਲਈ ਤੇ ਆਪ ਪਰ ਇਸਤਰੀ ਖਿੱਚ ਤ੍ਰਿਪਤਾਉਣ ਲਈ ਉਸਨੇ ਲਿਫ਼ਾਫ਼ੇ ਵਿਚਲੀ ਚਿੱਠੀ ਪੜ੍ਹਨੀ ਸ਼ੁਰੂ ਕਰ ਦਿੱਤੀ। ਉਸ ਵਿੱਚ ਲਿਖਿਆ ਸੀ, ਉਹ ਬੜੀ ਮੁਸ਼ਕਲ ਨਾਲ ਉਸ ਦਾ ਐਡਰੈਸ ਲੱਭਿਆ ਹੈ। 1972 ਦੇ ਗਣਤੰਤਰਤਾ ਦਿਵਸ ਦਾ ਭਾਰਤ ਦੇ ਇਤਿਹਾਸ ਵਿੱਚ ਇੱਕ ਖਾਸ ਸਥਾਨ ਹੈ, ਕਿਉਂਕਿ ਹੁਣੇ-ਹੁਣੇ ਭਾਰਤ ਨੇ ਪਾਕਿਸਤਾਨ 'ਤੇ ਇੱਕ ਸ਼ਾਨਦਾਰ ਜਿੱਤ ਪ੍ਰਾਪਤ ਕੀਤੀ ਹੈ ਅਤੇ ਬੰਗਲਾਦੇਸ਼ ਵਰਗੇ ਮੁਲਕ ਨੂੰ ਆਪਣੇ ਪੈਰਾਂ 'ਤੇ ਸੁਤੰਤਰ ਰੂਪ ਵਿੱਚ ਖੜ੍ਹਾ ਕਰਨ ਲਈ ਇਸ ਇੱਕ ਲਾਜਵਾਬ ਕੰਮ ਕੀਤਾ ਹੈ। ਇਸ ਲਈ ਇਸ ਇਤਿਹਾਸਕ ਦਿਵਸ 'ਤੇ ਉਹ ਸਣੇ ਪਤੀ ਦਿੱਲੀ ਆ ਰਹੀ ਹੈ, ਉਸ ਖੁਸ਼ੀ ਨਾਲ ਸਾਂਝ ਪਾਉਣ ਲਈ। ਬੇਲਾ ਨੇ ਵੇਖਿਆ ਕਿ ਸੁਨੀਲਾ ਦੀ ਚਿੱਠੀ ਨੇ ਸੰਜੀਵ 'ਤੇ ਬੜਾ ਸੁਖਾਵਾਂ ਪ੍ਰਭਾਵ ਪਾਇਆ ਹੈ। "ਇਹ ਸੁਨੀਲਾ ਕੌਣ ਹੈ?" ਸੰਜੀਵ ਨੇ ਅੱਧ ਦਿਲਚਸਪੀ ਨਾਲ ਪੁੱਛਿਆ। "ਇਹ ਮੇਰੇ ਬਚਪਨ ਦੀ ਇੱਕ ਬੜੀ ਪੱਕੀ ਸਹੇਲੀ ਹੈ। ਅਸੀਂ ਹਾਇਰ ਸੈਕੰਡਰੀ ਤੀਕ ਇਕੱਠੀਆਂ ਪੜ੍ਹੀਆਂ, ਇਕੱਠੀਆਂ ਖੇਡ ਵੱਡੀਆਂ ਹੋਈਆਂ, ਪਰ ਪਿੱਛੋਂ ਇਸਦੇ ਪਿਤਾ ਦੀ ਬਦਲੀ ਲਖਨਊ ਹੋ ਗਈ ਸੀ। ਇਹ ਤੇਰੇ ਵਿਆਹ 'ਤੇ ਆਈ ਸੀ?" "ਨਹੀਂ, ਤਦੇ ਤਾਂ ਉਸ ਲਿਖਿਆ ਹੈ ਕਿ ਮੈਨੂੰ ਆਪਣੇ ਜੀਜਾ ਜੀ ਨੂੰ ਵੇਖਣ ਦਾ ਬੜਾ ਦਿਲ ਕਰਦਾ ਹੈ।" ਬੇਲਾ ਦੀ ਇੱਕ ਪ੍ਰੋਫੈਸਰ ਸਹੇਲੀ ਉਸ ਨੂੰ ਵੇਖਣ ਆ ਰਹੀ ਸੀ। ਇਸ ਗੱਲ ਨੇ ਸੰਜੀਵ ਦੇ ਸਵੈਮਾਣ ਵਿੱਚ ਵਾਧਾ ਕੀਤਾ ਤੇ ਬੜਾ ਨਰਮ ਹੋ ਕੇ ਬੋਲਿਆ, "ਇਹ ਤਾਂ ਕਾਫ਼ੀ ਅਮੀਰ ਹੋਣੀ ਏ?" "ਹਾਂ, ਕਾਫ਼ੀ ਅਮੀਰ ਹੈ। ਇਹਦਾ ਘਰ ਵਾਲਾ ਵੀ ਅਫ਼ਸਰ ਏ ਤੇ ਇਹਦਾ ਵਿਆਹ ਮੇਰੇ ਤੋਂ 6 ਮਹੀਨੇ ਪਹਿਲਾਂ ਹੋਇਆ ਸੀ।" ਚਿੱਠੀ ਮਿਲਣ ਵਾਲੇ ਦਿਨ ਜਨਵਰੀ ਦੀ 24 ਤਾਰੀਖ਼ ਸੀ। ਸੁਨੀਲਾ ਨੇ 24 ਸ਼ਾਮ ਦੀ ਗੱਡੀ 'ਤੇ ਆਉਣਾ ਸੀ। ਦੋਵੇਂ ਇਸ ਵਿਚਾਰ ਬਣਾਇਆ ਕਿ ਸੰਜੀਵ ਦਫ਼ਤਰੋਂ ਸਿੱਧਾ ਸਟੇਸ਼ਨ 'ਤੇ ਆ ਜਾਏ ਤੇ ਬੇਲਾ ਸ਼ਾਮ ਨੂੰ ਸਟੇਸ਼ਨ 'ਤੇ ਪੁੱਜ ਜਾਵੇਗੀ। ਦੂਜੇ ਦਿਨ ਸ਼ਾਮ ਨੂੰ ਜਦੋਂ ਸੰਜੀਵ, ਬੇਲਾ ਅਤੇ ਸੁਨੀਲਾ ਘਰ ਪਹੁੰਚੇ ਤਾਂ ਸੰਜੀਵ ਵੇਖਿਆ ਕਿ ਬੇਲਾ ਨੇ ਘਰ ਨੂੰ ਕਾਫ਼ੀ ਸੰਵਾਰਿਆ ਹੋਇਆ ਸੀ। ਉਹ ਗੱਲ-ਗੱਲ 'ਤੇ ਉਚੇਚਾ ਮੁਸਕਰਾਉਣ ਦੇ ਯਤਨ ਕਰਦੇ, ਪਰ ਇਹ ਹਾਸੇ ਦਾ ਮੇਕਅੱਪ ਅਣਚਾਹਵੀਂ ਥਾਂ ਵੇਖ ਕੇ ਝੱਟ ਕਿਰ ਜਾਂਦਾ। ਸੁਨੀਲਾ ਦਾ ਸੁਭਾਅ ਬੜਾ ਹੱਸਮੁੱਖ ਤੇ ਹਲੀਮੀ ਵਾਲਾ ਸੀ। ਉਸ ਮਨੋਵਿਗਿਆਨ ਦੀ ਐਮ.ਏ. ਕੀਤੀ ਸੀ ਅਤੇ 600 ਮਾਹਵਾਰ ਤਨਖ਼ਾਹ ਲੈਣ ਦੇ ਬਾਵਜੂਦ ਉਸ ਵਿੱਚ ਕੋਈ ਨਖ਼ਰਾ ਨਹੀਂ ਸੀ ਤੇ ਨਾ ਹੀ ਕੋਈ ਹੰਕਾਰ। ਸਗੋਂ ਉਹ ਮਿਲਾਪੜੀ ਇਤਨੀ ਸੀ ਕਿ ਰਾਤੀਂ ਉਸ ਬੇਲਾ ਨਾਲ ਲੱਗ ਕੇ ਰੋਟੀ ਬਣਾਈ। ਸਰਦੀਆਂ ਦੇ ਦਿਨ ਸਨ ਤੇ ਰਾਤੀਂ ਰਜਾਈ ਵਿੱਚ ਬੈਠ ਕੇ ਖੂਬ ਗੱਪਾਂ ਚਲਾਈਆਂ। ਸੁਨੀਲਾ ਦੱਸਿਆ ਕਿ ਉਸ ਦੇ ਪਤੀ ਨੇ ਵੀ ਨਾਲ ਆਉਣਾ ਸੀ, ਪਰ ਅਚਾਨਕ ਸਰਕਾਰੀ ਕੰਮ ਪੈ ਜਾਣ ਕਾਰਨ ਉਹ ਨਹੀਂ ਆ ਸਕੇ। ਸੁਨੀਲਾ ਨੇ ਤਾਸ਼ ਖੇਡਣ ਦੀ ਇੱਛਾ ਪ੍ਰਗਟ ਕੀਤੀ। ਤਾਸ਼ ਤਾਂ ਅੱਧੇ-ਪੌਣੇ ਘੰਟੇ ਦੀ ਤਲਾਸ਼ ਪਿੱਛੋਂ ਲੱਭ ਪਈ, ਪਰ ਉਸ ਦੀ ਨਵੀਂ ਨਕੋਰ ਦਿੱਖ ਨੂੰ ਵੇਖ ਕੇ ਉਸ ਮਹਿਸੂਸ ਕੀਤਾ ਕਿ ਜਿਵੇਂ ਇਹ ਤਾਸ਼ ਬੜੇ ਚਿਰਾਂ ਤੋਂ ਕਿਸੇ ਦੀ ਛੋਹ ਲਈ ਤਰਸ ਰਹੀ ਹੋਵੇ। ਉਹ ਇਹ ਵੀ ਜਾਣਦੀ ਸੀ ਕਿ ਬੇਲਾ ਤਾਸ਼ ਦੀ ਬੜੀ ਸ਼ੌਕੀਨ ਸੀ। ਮਸਾਂ ਦੋ-ਚਾਰ ਬਾਜ਼ੀਆਂ ਹੀ ਚੱਲ ਸਕੀਆਂ। ਬਹੁਤ ਸਵੇਰ ਜਾਗਣ ਦੇ ਵਿਚਾਰ ਨੇ ਉਹਨਾਂ ਨੂੰ ਆਪੋ-ਆਪਣੇ ਕਮਰੇ ਦੀ ਸ਼ਰਨ ਲੈਣ ਲਈ ਪ੍ਰੇਰਿਆ।
ਟਾਈਮਪੀਸ 'ਤੇ ਅਲਾਰਮ ਲਾ ਤਾਂ ਦਿੱਤਾ, ਪਰ ਬੇਲਾ ਦੱਸਿਆ ਕਿ ਇਸ ਦੇ ਵੱਜਣ ਦਾ ਕੋਈ ਭਰੋਸਾ ਨਹੀਂ। ਉਹ ਸਾਰੇ ਸਵਰਗੀ ਵੇਲੇ ਜਾਗ ਛੇਤੀ ਨਹਾ ਧੋ ਕੇ ਤਿਆਰ ਹੋਏ। ਫਿਰ ਰੋਟੀ ਬਣ ਗਈ ਤੇ ਟਿਫਨ ਵਿੱਚ ਬੰਦ ਕਰਕੇ ਨਾਲ ਲੈ ਤੁਰੇ। ਪ੍ਰੋਗਰਾਮ ਇਹ ਬਣਿਆ ਸੀ ਕਿ ਫੌਜ ਦੀ ਪਰੇਡ ਆਦਿ ਦੇਖ ਕੇ ਖਾਣਾ ਉੱਥੇ ਹੀ ਖਾਵਾਂਗੇ। ਘਰੋਂ ਠੀਕ ਸਮੇਂ ਨਾਲ ਤੁਰ ਪੈਣ ਕਾਰਨ ਉਹਨਾਂ ਨੂੰ ਬੱਸ ਵੀ ਆਰਾਮ ਨਾਲ ਮਿਲ ਗਈ ਅਤੇ ਇੰਡੀਆ ਗੇਟ ਦੇ ਨੇੜੇ ਦੇਖਣ ਲਈ ਥਾਂ ਵੀ ਉਹਨਾਂ ਵਧੀਆ ਮਿਲ ਗਈ। ਉਹਨਾਂ ਹਰ ਇੱਕ ਝਾਕੀ ਬੜੇ ਧਿਆਨ ਨਾਲ ਵੇਖੀ। ਸੰਜੀਵ ਨੇ ਮਹਿਸੂਸ ਕੀਤਾ ਜਿਵੇਂ ਸੁਨੀਲਾ ਖੇੜੇ, ਹਾਸੇ ਤੇ ਸੁੱਖ ਸ਼ਾਂਤੀ ਦਾ ਪ੍ਰਤੀਕ ਹੋਵੇ, ਜਿਸ ਦੇ ਆਉਣ ਨਾਲ ਉਹਨਾਂ ਦੇ ਸੁੰਨਸਾਨ ਘਰ ਵਿੱਚ ਖੁਸ਼ੀਆਂ ਦੇ ਹਾਸੇ ਟਹਿਕਣ ਲੱਗ ਪਏ ਹਨ। ਉਸ ਨੂੰ ਜ਼ਿੰਦਗੀ ਕੁਝ ਵਧੇਰੇ ਚੰਗੀ-ਚੰਗੀ ਤੇ ਪਿਆਰੀ-ਪਿਆਰੀ ਲੱਗਣ ਲੱਗ ਪਈ ਸੀ। ਪ੍ਰੋਗਰਾਮ ਇਹ ਬਣਿਆ ਕਿ ਦੂਜੇ ਦਿਨ ਸੰਜੀਵ ਛੁੱਟੀ ਲਏ ਅਤੇ ਤਿੰਨੇ ਦਿੱਲੀ ਦੀ ਸਾਰੇ ਦਿਨ ਸੈਰ ਕਰਨ। ਸੰਜੀਵ ਅਗਲੇ ਦਿਨ ਦੀ ਛੁੱਟੀ ਦੀ ਅਰਜ਼ੀ ਆਪਣੇ ਇੱਕ ਸਾਥੀ ਨੂੰ ਦੇ ਆਇਆ। ਰਾਤੀਂ ਆਪਣੇ ਕਮਰੇ ਵਿੱਚ ਲੇਟਿਆ ਸੁਨੀਲਾ ਸੋਚਦੀ ਰਹੀ ਕਿ ਬੇਲਾ ਕਿਤਨੀ ਬਦਲ ਗਈ ਹੈ। ਉਹ ਕਿਤਨੀ ਹਸਮੁਖ ਅਤੇ ਰੌਣਕੀ ਹੋਇਆ ਕਰਦੀ ਸੀ। ਉਹ ਕਿਤਨੀਆਂ ਗੱਲਾਂ ਸੁਣਾਉਂਦੀ ਹੁੰਦੀ ਸੀ, ਪਰ ਹੁਣ ਤਾਂ ਜਿਵੇਂ ਉਹਦੇ ਮੂੰਹ ਵਿੱਚ ਜ਼ਬਾਨ ਹੀ ਨਾ ਹੋਵੇ। ਸੰਜੀਵ ਹੈ ਤਾਂ ਪੜ੍ਹਿਆ ਲਿਖਿਆ ਬਾਕਾ ਮੁੰਡਾ, ਫਿਰ ਇਹ ਮੁਰਦਿਆਉਣ ਕਿਉਂ? ਭਾਵੇਂ ਉਹ ਹੱਸਣ ਦਾ ਯਤਨ ਕਰਦਾ ਹੈ, ਪਰ ਸੰਜੀਵ ਦੇ ਮੂੰਹ 'ਤੇ ਉਹ ਓਪਰਾ-ਓਪਰਾ ਕਿਉਂ ਲੱਗਦਾ ਹੈ? ਇਹਨਾਂ ਦੇ ਜੀਵਨ ਸੁੱਖ ਨੂੰ ਜਿਵੇਂ ਕੋਈ ਕੀੜਾ ਲੱਗ ਗਿਆ ਹੈ, ਜੋ ਹੌਲੀ-ਹੌਲੀ ਇਹਨਾਂ ਦੇ ਜਵਾਨ ਜੁੱਸਿਆਂ ਨੂੰ ਖਾ ਰਿਹਾ ਹੈ ਅਤੇ ਇਹ ਦੋਵੇਂ ਬਿਨਾਂ ਜਾਣੇ ਅੰਦਰੋਂ ਖੋਖਲੇ ਹੋ ਰਹੇ ਹਨ। ਸੰਤੋਸ਼ ਵਰਗਾ ਟਹਿਕਵਾਂ ਫੁੱਲ ਵੀ ਕਿਵੇਂ ਕੁਮਲਾ ਰਿਹਾ ਹੈ। ਸੰਜੀਵ ਤੇ ਬੇਲਾ ਆਪਸ ਵਿਚਲੇ ਪਿਆਰਹੀਣ ਜੀਵਨ ਦੀ ਤਲਾਸ਼ ਨੂੰ ਐਵੇਂ ਹੀ ਘਰੂਕ ਰਹੇ ਹਨ, ਉਹ ਵੀ ਲੋਕ-ਲਾਜ ਦੀ ਖਾਤਰ। ਉਹਨਾਂ ਵਿੱਚ ਉਸ ਨੂੰ ਜੀਵਨ ਚੰਗਿਆੜ ਬੁਝਦੀ-ਬੁਝਦੀ ਜਾਪੀ। ਇਸ ਨਾਜ਼ੁਕ ਸਥਿਤੀ ਨੂੰ ਸੰਭਾਲਣ ਦੀ ਬੜੀ ਸਖ਼ਤ ਲੋੜ ਹੈ। ਸੁਨੀਲਾ ਆਪਣੇ ਬਿਸਤਰ ਦੀ ਇਕੱਠੀ ਹੋਈ ਚਾਦਰ ਨੂੰ ਜਦੋਂ ਸਿੱਧਾ ਕੀਤਾ, ਉਸ ਨੇ ਵੇਖਿਆ ਉਸ ਹੇਠਾਂ ਵਿਛੀ ਤਲਾਈ ਬੜੀ ਗੰਦੀ ਅਤੇ ਘਸੀ ਹੋਈ ਸੀ, ਜਿਸ ਦਾ ਪੜਦਾ ਇਸ ਰੰਗਦਾਰ ਫੁੱਲਦਾਰ ਚਾਦਰ ਕੱਜ ਰਹੀ ਸੀ। ਸਰ੍ਹਾਣਾ ਵੀ ਉਸੇ ਬਰਾਦਰੀ ਦਾ ਸੀ, ਜਿਸ ਉੱਤੇ ਸਫ਼ੈਦ ਗਲਾਫ਼ ਦਾ ਕੱਜਣ ਉਸ ਨੂੰ ਇੱਕ ਵੱਖਰੀ ਦਿੱਖ ਦੇ ਰਿਹਾ ਸੀ। ਅਚਾਨਕ ਹੱਥ ਲੱਗ ਜਾਣ ਕਾਰਨ ਉਸ ਦੇਖਿਆ ਦੀਵਾਰ ਨਾਲ ਲੱਗੇ ਪਲਾਸਟਿਕ ਦੇ ਰੰਗਦਾਰ ਫੁੱਲਾਂ ਵਾਲੇ ਗੁਲਦਸਤੇ 'ਤੇ ਪਈ ਅਣਝਾੜੀ ਮਿੱਟੀ ਨੇ ਉਸ ਨੂੰ ਬਦਰੰਗ ਕਰ ਦਿੱਤਾ ਸੀ। ਇਹੋ ਹਾਲ ਉਹਨਾਂ ਦੀ ਵਿਆਹ ਪਿੱਛੋਂ ਛੇਤੀ ਖਿਚਵਾਈ ਸੱਜ ਵਿਆਹੇ ਜੋੜੇ ਦੀ ਤਸਵੀਰ ਦਾ ਸੀ। ਦੂਜੇ ਪਾਸੇ ਤਰੀਕਾਂ ਬਦਲਣ ਵਾਲੇ ਕੈਲੰਡਰ ਦੀ ਕਈ ਦਿਨਾਂ ਤੋਂ ਕਿਸੇ ਤਾਰੀਖ ਨਹੀਂ ਸੀ ਬਦਲੀ। ਸਵੇਰੇ ਬੇਲਾ ਨੇ ਸੁਨੀਲਾ ਨੂੰ ਦੱਸਿਆ ਕਿ ਰਾਤੀਂ ਸੰਤੋਸ਼ ਦਾ ਪਿੰਡਾ ਬਹੁਤ ਗਰਮ ਰਿਹਾ ਹੈ। ਕੱਲ੍ਹ ਸਾਰਾ ਦਿਨ ਬਾਹਰ ਰਹਿਣ ਕਾਰਨ ਸ਼ਾਇਦ ਉਸ ਨੂੰ ਕੁਝ ਠੰਢ ਲੱਗ ਗਈ ਸੀ। ਇਸ ਕਾਰਨ ਉਹ ਅੱਜ ਬਾਹਰ ਨਹੀਂ ਜਾ ਸਕੇਗੀ। ਚੰਗਾ, ਫਿਰ ਅੱਜ ਦਾ ਪ੍ਰੋਗਰਾਮ ਕੈਂਸਲ। ਨਹੀਂ ਨਹੀਂ ਨੀਲੂ, ਤੋਸ਼ੀ ਨੂੰ ਇਤਨੀ ਤਕਲੀਫ਼ ਨਹੀਂ। ਨਾਲੇ ਤੇਰੇ ਜੀਜਾ ਜੀ ਨੇ ਅੱਜ ਵੀ ਛੁੱਟੀ ਲਈ ਹੋਈ ਹੈ, ਤੂੰ ਇਹਨਾਂ ਨਾਲ ਦਿੱਲੀ ਘੁੰਮ ਆ। ਇਕੱਲੀ? ਤਾਂ ਕੀ ਹੋਇਆ?
ਤੈਨੂੰ ਮੇਰੇ 'ਤੇ ਇਤਬਾਰ ਏ?" ਸੁਨੀਲਾ ਨੇ ਮੁਸਕਰਾਇਆ, ਪਰ ਬੇਲਾ ਦੀਆਂ ਤੀਵੀਂ ਅੱਖਾਂ ਦੀ ਡੂੰਘੀ ਤਹਿ ਵਿੱਚ ਵੇਖਦਿਆਂ ਆਖਿਆ, "ਆਪਣੇ ਤੋਂ ਵੀ ਜ਼ਿਆਦਾ।" ਤੇ ਸੁਨੀਲਾ ਸੰਜੀਵ ਨਾਲ ਬਾਹਰ ਘੁੰਮਣ ਚਲੀ ਗਈ। ਪਹਿਲਾਂ ਉਹ ਲਾਲ ਕਿਲ੍ਹੇ ਗਏ। ਇਹ ਇਮਾਰਤ ਮੁਗ਼ਲਾਂ ਦੀ ਰੁਲ ਗਈ ਹਕੂਮਤ ਤੇ ਸ਼ਾਨ ਦੀ ਸਾਖੀ ਭਰਦੀ ਹੈ। ਉਹਨਾਂ ਉਹ ਪਾਸਾ ਵੀ ਵੇਖਿਆ ਜਿੱਧਰ ਮੁਗ਼ਲ ਬੇਗਮਾਂ ਦੇ ਹਰਮ ਦੱਸੇ ਜਾਂਦੇ ਸਨ। ਇਸ ਪਿੱਛੋਂ ਉਹ ਕੁਤਬ ਦੀ ਲਾਟ ਵੇਖਣ ਲਈ ਮਹਿਰੌਲੀ ਚਲੇ ਗਏ। ਇੱਥੇ ਬੜੀ ਰੌਣਕ ਸੀ। ਲੋਕੀਂ ਵੰਨ-ਸੁਵੰਨੇ ਕੱਪੜੇ ਪਾਈ ਤੇ ਸਜੇ-ਧਜੇ ਜਸ਼ਨ ਮਨਾ ਰਹੇ ਸਨ। ਇੰਜ ਜਾਪਦਾ ਸੀ ਕਿ ਜਿਵੇਂ ਇਹਨਾਂ ਦੀ ਜ਼ਿੰਦਗੀ ਵਿੱਚ ਗ਼ਮਗੀਨੀ ਹੈ ਹੀ ਨਹੀਂ। ਸੁਨੀਲਾ ਜਾਣਦੀ ਸੀ ਕਿ ਘਰੋਂ ਬਾਹਰ ਨਿਕਲਣ ਅਤੇ ਕੁਦਰਤੀ ਰਾਣੀ ਦੀ ਗੋਦ ਵਿੱਚ ਬੈਠ ਕੇ ਹੱਸਣ-ਖੇਡਣ ਨਾਲ ਜੀਵਨ ਵਿੱਚ ਰੰਗੀਨੀ ਆ ਜਾਂਦੀ ਹੈ। ਉਸ ਸੰਜੀਵ ਤੋਂ ਪੁੱਛਿਆ, "ਤੁਸੀਂ ਤੇ ਬੇਲਾ ਮਹੀਨੇ ਵਿੱਚ ਕਿਤਨੀ ਵਾਰ ਪਿਕਨਿਕ ਲਈ ਨਿਕਲਦੇ ਹੋ?" ਸੰਜੀਵ ਚਾਹੁੰਦਾ ਹੋਇਆ ਵੀ ਸੁਨੀਲਾ ਦੀ ਲਾਜਵਾਬ ਸ਼ਖ਼ਸੀਅਤ ਅੱਗੇ ਝੂਠ ਨਾ ਬੋਲ ਸਕਿਆ, "ਬਹੁਤ ਘੱਟ।" "ਕਿਉਂ?" "ਐਵੇਂ ਹੀ, ਟਾਈਮ ਨਹੀਂ ਮਿਲਦਾ।" "ਸ਼ਾਮ ਨੂੰ ਜਾਂ ਛੁੱਟੀ ਵਾਲੇ ਦਿਨ ਕੋਈ ਐਡੀਸ਼ਨਲ ਕੰਮ ਕਰਦੇ ਹੋ? ਦਿੱਲੀ ਵਿੱਚ ਤਾਂ ਪਾਰਟ ਟਾਈਮ ਕੰਮ ਮਿਲ ਵੀ ਜਾਂਦਾ ਹੈ ਅਤੇ ਇੱਥੇ ਦੇ ਖ਼ਰਚੇ ਪੂਰੇ ਕਰਨ ਲਈ ਹਰ ਇੱਕ ਨੂੰ ਕੁਝ ਕਰਨਾ ਵੀ ਚਾਹੀਦਾ ਹੈ।" "ਨਹੀਂ, ਕੰਮ ਤੇ ਕੋਈ ਨਹੀਂ ਕਰਦਾ। ਕੁਝ ਚੰਗਾ ਹੀ ਨਹੀਂ ਲੱਗਦਾ।" "ਅੱਜ ਮੇਰੇ ਨਾਲ ਆਉਣਾ ਚੰਗਾ ਨਹੀਂ ਲੱਗਦਾ?" "ਨਹੀਂ ਨਹੀਂ, ਐਸੀ ਗੱਲ ਨਹੀਂ, ਸਗੋਂ ਬਹੁਤ ਚੰਗਾ ਲੱਗਾ ਏ।" ਉਸ ਕੁਝ ਝੱਕਦਿਆਂ-ਝੱਕਦਿਆਂ ਕਿਹਾ। "ਸੱਚ?" "ਬਿਲਕੁਲ ਸੱਚ।" ਤੇ ਫੇਰ ਉਹ ਕੁਤਬ ਦੀਆਂ ਪੌੜੀਆਂ ਵੱਲ ਤੁਰ ਪਏ। ਸੁਨੀਲਾ ਨੇ ਸੰਜੀਵ ਵੱਲ ਪਿਆਰ ਭਰੀਆਂ ਨਜ਼ਰਾਂ ਨਾਲ ਵੇਖਿਆ, ਰਮਜ਼ ਨਾਲ ਆਖਿਆ, "ਸੰਜੀਵ ਜੀ, ਮੈਂ ਇਤਨੀਆਂ ਜ਼ਿਆਦਾ ਪੌੜੀਆਂ ਚੜ੍ਹ ਸਕਾਂਗੀ?" "ਕਿਉਂ ਨਹੀਂ? ਜੇ ਡਿੱਗ ਪਈ ਤਾਂ?" "ਨਹੀਂ ਡਿੱਗਦੇ।" "ਚੰਗਾ, ਇੱਕ ਸ਼ਰਤ 'ਤੇ ਉੱਪਰ ਚੜ੍ਹਦੀ ਹਾਂ ਕਿ ਜਿੱਥੇ ਮੈਂ ਥਿੜਕਾਂ, ਮੈਨੂੰ ਸੰਭਾਲ ਲੈਣਾ।" 10-15 ਪੌੜੀਆਂ ਚੜ੍ਹ ਕੇ ਉਸ ਦਾ ਪੈਰ ਥਿੜਕਿਆ ਤੇ ਸੰਜੀਵ ਨੇ ਝੱਟ ਉਸ ਨੂੰ ਆਪਣੇ ਨਾਲ ਲਾ ਕੇ ਸੰਭਾਲ ਲਿਆ। ਸੁਨੀਲਾ ਇੱਕ ਮਿੰਟ ਉਸ ਨਾਲ ਇੰਜ ਹੀ ਜੁੜੀ ਰਹੀ। ਉਸ ਦੀ ਸਰੀਰਕ ਛੋਹ ਨਾਲ ਸੰਜੀਵ ਇੰਜ ਮਹਿਸੂਸ ਕੀਤਾ ਕਿ ਜਿਵੇਂ ਉਸ ਨੂੰ ਇੱਕ ਕਰੰਟ ਲੱਗੀ ਹੋਵੇ। ਪਰ ਇਸ ਨਾਲ ਇੱਕ ਸਵਾਦ-ਸਵਾਦ, ਇੱਕ ਨਸ਼ਾ-ਨਸ਼ਾ ਵੀ ਉਸ ਨੂੰ ਆਇਆ। ਸੁਨੀਲਾ ਕੋਲੋਂ ਆ ਰਹੀ ਈਵਨਿੰਗ ਇਨ ਪੈਰਿਸ ਦੀ ਖੁਸ਼ਬੂ ਉਸ ਨੂੰ ਆਪਣੇ ਅੰਦਰ ਧਸਦੀ ਜਿਹੀ ਮਹਿਸੂਸ ਹੋਈ। ਉਸ ਦੇ ਨੱਕ ਨਾਲ ਲੱਗ ਰਿਹਾ ਸੁਨੀਲਾ ਦਾ ਜੂੜਾ ਉਸ ਨੂੰ ਇੱਕ ਕਾਲੇ ਗੁਲਾਬ ਦਾ ਫੁੱਲ ਲੱਗਾ, ਜਿਸ ਦੀ ਮਹਿਕ ਉਸ ਨੂੰ ਪਾਗਲ ਬਣਾ ਰਹੀ ਸੀ। ਉਸ ਆਪਣੇ ਅੰਦਰ ਇੱਕ ਖਾਸ ਤਰ੍ਹਾਂ ਦੀ ਤਬਦੀਲੀ ਮਹਿਸੂਸ ਕੀਤੀ, ਜਿਵੇਂ ਉਸ ਦੀਆਂ ਨਾੜਾਂ ਵਿੱਚ ਮੁੱਦਤਾਂ ਦਾ ਸੁੱਤਾ ਲਹੂ ਸੁਨੀਲਾ ਦੀ ਪਿਆਰ ਨਿੱਘ ਨਾਲ ਜਾਗ ਪਿਆ ਹੋਵੇ। ਫਿਰ ਉਹ ਹੌਲੀ-ਹੌਲੀ ਦੋਵੇਂ ਉੱਪਰ ਚੜ੍ਹੇ ਗਏ। ਸੰਜੀਵ ਅੱਜ ਪਹਿਲੀ ਵਾਰੀ ਮਹਿਸੂਸ ਕੀਤਾ ਕਿ ਜਿਵੇਂ ਉਹ ਕੁਤਬ ਦੀਆਂ ਪੌੜੀਆਂ ਨਹੀਂ, ਸਗੋਂ ਮਹਿਕਾਂ ਦੀਆਂ ਪੌੜੀਆਂ ਚੜ੍ਹਦਾ ਉਹ ਇਸ਼ਕ ਦੀ ਸਿਖਰ ਮੰਜ਼ਿਲ ਵੱਲ ਵਧਦਾ ਜਾ ਰਿਹਾ ਹੈ। ਇਸ ਬਾਰੇ ਉਹ ਕਈ ਵਾਰੀ ਪਹਿਲਾਂ ਕਵਿਤਾ ਵਿੱਚ ਕੇਵਲ ਪੜ੍ਹਿਆ ਹੀ ਸੀ। ਧੁਰ ਉੱਪਰ ਚੜ੍ਹ ਕੇ ਉਹ ਕਿਤਨਾ ਚਿਰ ਇੱਕ ਦੂਜੇ ਕੋਲ ਢੁੱਕ ਖਲੋਤਿਆਂ ਇੰਜ ਮਹਿਸੂਸ ਕਰਦੇ ਰਹੇ ਜਿਵੇਂ ਉਹ ਨੀਲੇ ਅਸਮਾਨ ਦੀ ਅਸੀਮ ਵਿਸ਼ਾਲਤਾ ਨੂੰ ਨਾਪਣ ਵਾਲੇ ਦੋ ਨਰ-ਮਾਦਾ ਪੰਛੀ ਹੋਣ, ਜੋ ਨਾਲ-ਨਾਲ ਢੁੱਕ ਕੇ ਦੁਨੀਆ ਤੋਂ ਬੇਖ਼ਬਰ ਹੋ ਚੁੱਕੇ ਹੋਣ।
ਕੋਸੀ ਹਵਾ ਦੇ ਝੋਲੇ ਉਹਨਾਂ ਨੂੰ ਪਿਆਰ ਮੁਗਧ ਵੇਖ ਕੇ ਉਹਨਾਂ ਦੇ ਵਾਲਾਂ ਨਾਲ ਅਠਖੇਲੀਆਂ ਕਰਨ ਲੱਗੇ ਤੇ ਪਤਾ ਨਹੀਂ ਉਹ ਕਿਤਨਾ ਚਿਰ ਇੰਜ ਖਲੋਤੇ ਰਹੇ। ਹੇਠਾਂ ਆ ਕੇ ਉਹ ਇੱਕ ਫੁੱਲਾਂ ਦੀ ਖਿੜੀ ਇਕਲਵਾਂਗੀ ਕਿਆਰੀ ਕੋਲ ਆ ਕੇ ਬੈਠ ਗਏ। ਸੰਜੀਵ ਨੂੰ ਆਪਣੇ ਕੋਲ ਵੀ ਖੁਸ਼ਬੂ ਆਉਣ ਲੱਗ ਪਈ ਸੀ ਤੇ ਇੱਕ ਵਾਰੀ ਉਸ ਨਜ਼ਰ ਭਰ ਕੇ ਸੁਨੀਲਾ ਦੀ ਭਰ ਜਵਾਨੀ ਦਾ ਜਾਮ ਵੀ ਪੀਤਾ ਤੇ ਕੁਝ ਗੁਣਗੁਣਾਉਣ ਲੱਗ ਪਿਆ। ਸੁਨੀਲਾ ਨੇ ਆਪਣੀ ਜਵਾਨੀ ਦਾ ਜਾਦੂ ਹੁੰਦਿਆਂ ਵੇਖ ਕੇ ਪੁੱਛਿਆ, "ਤੁਸੀਂ ਮਿਊਜ਼ਿਕ ਦਾ ਸ਼ੌਕ ਰੱਖਦੇ ਹੋ?" "ਮਿਊਜ਼ਿਕ ਦਾ ਨਹੀਂ, ਪੋਇਟਰੀ ਦਾ।" "ਤਾਂ ਫਿਰ ਹੋ ਜਾਏ ਕੋਈ ਸ਼ੇਅਰ।" "ਉਰਦੂ ਦੇ ਕੁਝ ਸ਼ਾਇਰਾਂ ਦਾ ਕਲਾਮ ਸੁਣਾਉਂਦਾ ਹਾਂ। वो आए हमारे घर में, खुदा की कुदरत है। हम कभी उनको, कभी अपने घर को देखते हैं। ਸੱਚ ਕਿ ਝੂਠ?" ਸੁਨੀਲਾ ਨੇ ਸੰਜੀਵ ਦੀ ਅੰਦਰਲੀ ਰਮਜ਼ ਨੂੰ ਸਮਝਦਿਆਂ ਆਖਿਆ। "ਬਿਲਕੁਲ ਸੱਚ। ਤੁਸੀਂ ਤਾਂ ਛੁਪੇ ਰੁਸਤਮ ਨਿਕਲੇ। ਕਿਆ ਜ਼ਿੰਦਾ ਦਿਲੀ ਹੈ।" ਸੰਜੀਵ ਨੇ ਆਸ਼ਿਕਾਨਾ ਮਜ਼ਾਜ ਤੇ ਧੜਕਦੇ ਦਿਲ ਤੋਂ ਝਾਕਾ ਤੇ ਰਸਮੀਪਨ ਦਾ ਪਰਦਾ ਉਠਾ ਚੁੱਕਾ ਸੀ। "ਹਾਂ, ਫਿਰ ਹੋ ਜਾਏ," ਸੁਨੀਲਾ ਨੇ ਸੰਜੀਵ ਨੂੰ ਪ੍ਰੇਰਨਾ ਤੇ ਉਤਸ਼ਾਹ ਵਜੋਂ ਆਖਿਆ। "जो किसी पे फ़िदा नहीं होता, उसका शायद खुदा नहीं होता। पहले इस बुत को देखिए तो सही, फिर यह कहिए खुदा नहीं होता। एक तुम मेहरबान नहीं होते, वरना दुनिया में क्या नहीं होता। बहुत खूब, बहुत खूब। कौन मेहरबान नहीं होता, ਤੁਸੀਂ ਕਿ ਮੈਂ?" ਸੁਨੀਲਾ ਅੱਖਾਂ ਮਟਕਾਉਂਦਿਆਂ ਕਿਹਾ। "ਤੁਸੀਂ," ਸੰਜੀਵ ਬੇਤਕੱਲਫੀ ਨਾਲ ਕਹਿ ਗਿਆ। "ਅੱਛਾ ਜੀ, ਇਹ ਗੱਲ ਹੈ।" ਫਿਰ ਕੁਝ ਰਲ ਕੇ ਸੁਨੀਲਾ ਬੋਲੀ, "ਅੱਜ ਬੜਾ ਮਜ਼ਾ ਆ ਰਿਹਾ ਏ। ਮੈਂ ਇੱਥੇ ਪਹਿਲੀ ਵਾਰ ਆਈ ਹਾਂ ਤੇ ਦਿਲ ਕਰਦਾ ਏ ਇੱਥੇ ਹੀ ਘਰ ਪਾ ਕੇ ਬਹਿ ਜਾਵਾਂ। ਇਸ ਧਰਤੀ ਨੂੰ ਵੀ ਭਾਗ ਲੱਗ ਜਾਣਗੇ," ਸੰਜੀਵ ਨੇ ਆਪਣੇ ਦਿਲ ਵੱਲ ਇਸ਼ਾਰਾ ਕਰਦਿਆਂ ਕਿਹਾ। ਸੰਜੀਵ ਹੁਣ ਕੁਝ ਨਿਝੱਕ ਹੋ ਕੇ ਸੁਨੀਲਾ ਨਾਲ ਗੱਲਾਂ ਕਰਨ ਲੱਗ ਪਿਆ ਸੀ। ਇਸ਼ਕ ਇੱਕ ਐਸਾ ਮਾਧਿਅਮ ਹੈ ਜੋ ਸਾਲਾਂ ਦੇ ਰਿਸ਼ਤੇ ਮਿੰਟਾਂ ਵਿੱਚ ਬਣਾ ਵਿਖਾਉਂਦਾ ਹੈ। ਸੰਜੀਵ ਅਨੁਭਵ ਕਰ ਰਿਹਾ ਸੀ ਕਿ ਜਿਵੇਂ ਸੁਨੀਲਾ ਨਾਲ ਉਸਦਾ ਰਿਸ਼ਤਾ ਸਦੀਆਂ ਪੁਰਾਣਾ ਹੋਵੇ। "ਚਲੋ ਹੁਣ ਚੱਲੀਏ ਤੇ ਪੇਟ ਪੂਜਾ ਕਰੀਏ।" ਇਹ ਕਹਿ ਕੇ ਸੁਨੀਲਾ ਉਸ ਨੂੰ ਨਾਲ ਲੈ ਤੁਰੀ। ਕਨਾਟ ਪਲੇਸ ਰੋਟੀ ਖਾਂਦਿਆਂ ਤੇ ਅਖ਼ਬਾਰ ਵੱਲ ਵੇਖਦਿਆਂ ਉਹ ਸੰਜੀਵ ਤੋਂ ਪੁੱਛਿਆ, "ਤੁਸੀਂ ਬਲੋ ਹਾਟ ਬਲੋ ਕੋਲਡ ਵੇਖੀ ਹੈ? ਕਹਿੰਦੇ ਨੇ ਬਹੁਤ ਵਧੀਆ ਪਿਕਚਰ ਹੈ।" "ਨਹੀਂ।" "ਕਿਉਂ, ਪਿਕਚਰ ਨਹੀਂ ਵੇਖਦੇ ਹੁੰਦੇ?" "ਬਹੁਤ ਘੱਟ।" "ਕਦੀ-ਕਦੀ ਜ਼ਰੂਰ ਵੇਖਿਆ ਕਰੋ। ਸਾਡੇ ਮੱਧ ਸ਼੍ਰੇਣੀ ਦੇ ਲੋਕਾਂ ਕੋਲ ਇਸ ਤੋਂ ਸਿਵਾ ਹੋਰ ਐਂਟਰਟੇਨਮੈਂਟ ਹੈ ਹੀ ਕੀ? ਚਲੋ ਅੱਜ ਤੁਹਾਨੂੰ ਇੱਕ ਇਹ ਪਿਕਚਰ ਵਿਖਾਵਾਂ।" ਹੋਟਲ ਦਾ ਸਾਰਾ ਬਿੱਲ ਸੁਨੀਲਾ ਜ਼ਿੱਦ ਕਰਕੇ ਦੇ ਦਿੱਤਾ ਤੇ ਬਲੈਕ ਵਿੱਚ ਟਿਕਟਾਂ ਲੈ ਉਹ ਦੋਵੇਂ ਪਲਾਜ਼ਾ ਵਿੱਚ ਜਾ ਵੜੇ। ਪਿਕਚਰ ਵਿਚਾਲੇ ਗਰਮ ਜੋੜੇ ਦੀਆਂ ਕਾਮ ਭਰੀਆਂ ਪਿਆਰ ਖੁੱਲ੍ਹਾਂ ਨੂੰ ਵੇਖ ਕੇ ਸੰਜੀਵ ਸਹਿਮਿਆ ਬੈਠਾ ਰਿਹਾ, ਕਿਧਰੇ ਉਸ ਤੋਂ ਕੋਈ ਗੁਸਤਾਖ਼ੀ ਨਾ ਹੋ ਜਾਵੇ। ਸੁਨੀਲਾ ਦਾ ਹੱਥ ਪਕੜਨਾ ਚਾਹੁੰਦਾ ਹੋਇਆ ਵੀ ਉਹ ਇੰਜ ਨਾ ਕਰ ਸਕਿਆ। ਪਿਕਚਰ ਖ਼ਤਮ ਹੋਣ 'ਤੇ ਸੰਜੀਵ ਦਾ ਰੋਮ-ਰੋਮ ਇਸਤਰੀ ਸ਼ੋਅ ਲਈ ਲਿਲਕ ਰਿਹਾ ਸੀ। ਜਦੋਂ ਸਕੂਟਰ ਵਿੱਚ ਘਰ ਪਹੁੰਚੇ, 7:30 ਵੱਜਣ ਵਾਲੇ ਸਨ। ਤੋਸ਼ੀ ਹੁਣ ਰਾਜੀ ਬਾਜੀ ਖੇਡ ਰਹੀ ਸੀ। ਚਾਹ ਪੀਣ ਪਿੱਛੋਂ ਝੱਟ ਰੋਟੀ 'ਤੇ ਬੈਠ ਗਏ। ਬੇਲਾ ਰੋਟੀ ਤਿਆਰ ਕਰ ਬੈਠੀ ਸੀ। ਰੋਟੀ ਖਾਣ ਪਿੱਛੋਂ ਸੰਜੀਵ ਬਾਹਰ ਚਲਾ ਗਿਆ, ਇਸ ਡਰ ਵਜੋਂ ਕਿ ਕਿਧਰੇ ਬੇਲਾ ਹਨੇਰੇ ਵਿੱਚ ਵੀ ਉਸ ਦੀਆਂ ਜਾਗ ਪਈਆਂ ਅੱਖਾਂ ਦੀਆਂ ਨੰਗੀਆਂ ਨਜ਼ਰਾਂ ਵਿੱਚੋਂ ਸੁਨੀਲਾ ਲਈ ਪੈਦਾ ਹੋਈ ਖਿੱਚ ਨਾ ਪੜ੍ਹ ਲਵੇ। ਦੂਜੇ ਦਿਨ ਸੰਜੀਵ ਦਫ਼ਤਰ ਵਿੱਚ ਵੀ ਸੁਨੀਲਾ ਵਿਚਲੀਆਂ ਮਹਿਕਾਂ ਸੁੰਘਦਾ ਰਿਹਾ। ਦਿਨੇ ਆਰਾਮ ਕਰਦਿਆਂ ਸੁਨੀਲਾ ਨੇ ਬੇਲਾ ਅੰਦਰ ਕੁਝ ਇਸਤਰੀ ਸਾੜਾ ਉਕਸਾਉਣ ਦੇ ਭਾਵ ਨਾਲ ਆਖਿਆ, "ਨੀ ਬੇਲੋ, ਤੇਰਾ ਘਰ ਵਾਲਾ ਬੜਾ ਵਧੀਆ ਮਰਦ ਏ। ਕਿਉਂ, ਪਸੰਦ ਆ ਗਿਆ ਈ?" "ਬਹੁਤ, ਪਰ ਤੈਨੂੰ ਜਾਚ ਨਹੀਂ ਉਹਨੂੰ ਸੰਭਾਲਣ ਦੀ।" "ਕਿਉਂ?" "ਇੱਕ ਤਾਂ ਤੂੰ ਆਰਥਿਕ ਤੌਰ 'ਤੇ ਉਸਦੀ ਕੋਈ ਮਦਦ ਨਹੀਂ ਕਰਦੀ, ਜਿਵੇਂ ਮੈਂ ਆਪਣੇ ਮਰਦ ਦੀ ਕਰਦੀ ਹਾਂ। ਮਸ਼ੀਨ ਤੇਰੇ ਕੋਲ ਏ ਤੇ ਤੂੰ ਕੱਪੜੇ ਸੀ ਵੀ ਵਧੀਆ ਲੈਂਦੀ ਏਂ। ਨਾਲੇ ਤੂੰ ਹਰ ਵੇਲੇ ਚੂੜੀ ਚੂੜੀ ਬਣੀ ਰਹਿੰਦੀ ਏਂ। ਤੂੰ ਹੁਣ ਸੋਚਦੀ ਹੋਣੀ ਏਂ ਕਿ ਵਿਆਹ ਤਾਂ ਹੋ ਹੀ ਗਿਆ ਏ, ਹੁਣ ਕੀ ਕਰਨਾ ਹੋਇਆ ਬਣ ਬਣ ਕੇ। ਸਿਆਣੀ ਔਰਤ ਆਪਣੇ ਖਾਵੰਦ ਨੂੰ ਕਦੀ ਬਹੀ ਪੁਰਾਣੀ ਲੱਗਣ ਨਹੀਂ ਦਿੰਦੀ। ਜੇ ਉਹ ਹਰ ਸਮੇਂ ਆਪਣੇ ਆਪ ਨੂੰ ਤੇ ਘਰ ਨੂੰ ਨਵੇਂ ਨਿਵੇਕਲੇ ਰੂਪ ਵਿੱਚ ਬੱਚੇ ਦੇ ਸਤਰੰਗੀ ਗੇਂਦ ਵਾਂਗੂੰ ਉਸ ਦੇ ਸਾਹਮਣੇ ਲਿਆਉਂਦੀ ਰਹੇ, ਤਾਂ ਉਹ ਸਾਰੀ ਜ਼ਿੰਦਗੀ ਉਸ ਦਾ ਲਟਬੌਰਾ ਹੋਇਆ ਦੁੱਗਣਾ ਤਿੱਗਣਾ ਕਮਾ ਵਿਖਾਉਂਦਾ ਹੈ। ਚੱਲ ਉੱਠ, ਅੱਜ ਮੈਂ ਤੈਨੂੰ ਤਿਆਰ ਕਰਾਂਗੀ। ਵਿਆਹ ਵੇਲੇ ਦਾ ਦੁਲਹਨ ਨੂੰ ਸਜਾ ਨਹੀਂ ਸਕੀ ਸੀ, ਉਸ ਸਦਰ ਹੁਣ ਪੂਰੀ ਕਰ ਲਵਾਂਗੀ।" "ਅੱਛਾ ਬਾਬਾ।" ਬੇਲਾ ਸੁਨੀਲਾ ਦਾ ਉਮਰ, ਅਕਲ ਤੇ ਪਦਵੀ ਵਿੱਚ ਵਡੇਰੀ ਹੋਣ ਕਾਰਨ ਵੱਡੀ ਭੈਣ ਵਰਗਾ ਸਤਿਕਾਰ ਕਰਦੀ ਸੀ। ਦੋਵੇਂ ਸਹੇਲੀਆਂ ਉੱਠੀਆਂ, ਪਹਿਲਾਂ ਘਰ ਨੂੰ ਕੁਝ ਸਵਾਰਿਆ, ਲੱਗੇ ਜਾਲੇ ਲਾਹੇ ਤੇ ਖੁਸ਼ਬੂਦਾਰ ਧੂਪ ਧਖਾਈ। ਗਮਲਿਆਂ ਵਿੱਚ ਲੱਗੇ ਪੌਦਿਆਂ ਨੂੰ ਗੋਡੀ ਕੀਤੀ ਅਤੇ ਪਾਣੀ ਦਿੱਤਾ। ਫਿਰ ਉਸ ਬੇਲਾ ਨੂੰ ਰੀਝ ਨਾਲ ਗੋਟੇ ਕਿਨਾਰੀ ਵਾਲੇ ਸੂਟ ਰਾਹੀਂ ਸਜਾਇਆ, ਜਿਵੇਂ ਉਹ ਸੱਚਮੁੱਚ ਉਸ ਨੂੰ ਫਿਰ ਦੁਲਹਨ ਦੇ ਰੂਪ ਵਿੱਚ ਢਾਲਣ ਲੱਗੀ ਹੋਵੇ। ਫਿਰ ਦੋਵੇਂ ਰਲ ਕੇ ਤੋਸ਼ੀ ਨੂੰ ਚਮਕਾਇਆ, ਜੋ ਨਵਿਆਂ ਕੱਪੜਿਆਂ ਵਿੱਚ ਫੁੱਲ ਪਟਾਕਾ ਲੱਗਣ ਲੱਗ ਪਈ ਸੀ। ਜਦੋਂ ਸੰਜੀਵ ਦਫ਼ਤਰੋਂ ਵਾਪਸ ਆਇਆ ਤਾਂ ਉਸ ਵੇਖਿਆ ਕਿ ਘਰ ਦੀ ਅਤੇ ਘਰ ਦੇ ਸਾਰੇ ਜੀਆਂ ਦੀ ਕਾਇਆ ਕਲਪ ਹੋਈ ਪਈ ਹੈ। ਘਰ ਦੀ ਹਰ ਚੀਜ਼ ਚਮ-ਚਮ ਕਰ ਰਹੀ ਸੀ, ਇੰਜ ਜਿਵੇਂ ਕਿਸੇ ਮੁਰਦਾ ਘਰ ਵਿੱਚ ਰੂਹ ਫੂਕ ਦਿੱਤੀ ਹੋਵੇ। ਬੇਲਾ ਤਾਂ ਅੱਜ ਆਪਣੇ ਹੁਸਨ ਦੇ ਸਿਖਰ 'ਤੇ ਬੈਠਿਆਂ ਗੁਲਾਬੀ ਹੋਠਾਂ ਰਾਹੀਂ ਮੁਸਕਰਾਹਟਾਂ ਦੀਆਂ ਕਲੀਆਂ ਤੇ ਨਰਗਸੀ ਅੱਖਾਂ ਰਾਹੀਂ ਭੜਕੀਲੇ ਤੇਜ਼ ਕਾਮ ਬਾਣ ਛੱਡ ਰਹੀ ਸੀ। ਸੁਨੀਲਾ ਵਾਲੀ ਹੀ ਈਵਨਿੰਗ ਇਨ ਪੈਰਿਸ ਦੀ ਖੁਸ਼ਬੂ ਉਸ ਦੇ ਵਾਲਾਂ ਵਿੱਚੋਂ ਮਹਿਕ ਸੁਨੇਹੇ ਘੱਲ ਰਹੀ ਸੀ। ਸੰਤੋਸ਼ ਵੀ ਪਟੋਲੇ ਦਾ ਪਟੋਲਾ ਬਣੀ ਉਸ ਵੱਲ ਮਾਸੂਮੀਅਤ ਤੇ ਮੋਹ ਭਰੀਆਂ ਨਜ਼ਰਾਂ ਨਾਲ ਵੇਖ ਰਹੀ ਸੀ। ਘਰ ਆਉਂਦਿਆਂ ਸਾਰ ਉਸ 'ਤੇ ਇੱਕ ਨਸ਼ਾ ਜਿਹਾ ਸਵਾਰ ਹੋ ਗਿਆ ਤੇ ਉਹ ਤੋਸ਼ੀ ਨੂੰ ਚੁੱਕ ਕੇ ਚੁੰਮ-ਚੁੰਮ ਨਾਲ ਥੱਕਦਾ। ਸੰਤੋਸ਼ ਹੁਣ ਪਿੱਤਰੀ ਨਿੱਘ ਨਾਲ ਮਿਲੀਆਂ ਅਣਗਿਣਤ ਚੁੰਮੀਆਂ ਕਾਰਨ ਬਹੁਤ ਹੀ ਗੁਟਕਣ ਲੱਗ ਪਈ ਸੀ। ਸੁਨੀਲਾ ਨੇ ਉਸ ਨੂੰ ਇਸ ਗੱਲ ਲਈ ਮਨਾ ਲਿਆ ਸੀ ਕਿ ਉਹ ਰਲ ਕੇ ਰਾਤ ਦੇ ਸ਼ੋਅ ਲਈ ਕੋਈ ਪਿਕਚਰ ਵੇਖਣ। ਟਿਕਟਾਂ ਉਹ ਆਪ ਲਈਆਂ, ਇਹ ਆਖ ਕੇ ਕਿ ਉਹ ਉਹਨਾਂ ਦੋਹਾਂ ਤੋਂ ਵੱਡੀ ਹੈ। ਪਿਕਚਰ ਵੇਖਦਿਆਂ ਇੱਕ ਦੋ ਵਾਰੀ ਤੋਸ਼ੀ ਰੋਈ ਤਾਂ ਉਹ ਝੱਟ ਸੁਨੀਲਾ ਨੂੰ ਲੈ ਕੇ ਬਾਹਰ ਗੈਲਰੀ ਵਿੱਚ ਚਲੀ ਗਈ ਤੇ ਕੁਝ ਸਮੇਂ ਪਿੱਛੋਂ ਉਸ ਨੂੰ ਸਵਾ ਕੇ ਅੰਦਰ ਲੈ ਆਈ। ਪਿਕਚਰ ਸੀ ਵੀ ਬੜੀ ਰੋਮਾਂਟਿਕ, ਜਿਸ ਵਿੱਚ ਨਾਇਕ ਤੇ ਨਾਇਕਾ ਇੱਕ ਦੂਜੇ ਦੀ ਸ਼ੁਭ ਪ੍ਰਾਪਤੀ ਲਈ ਮੌਕੇ ਲੱਭਣ ਦੇ ਆਹਰ ਵਿੱਚ ਰਹਿੰਦੇ ਹਨ। ਸੁਨੀਲਾ ਵੇਖਿਆ ਕਿ ਉਸ ਦੀ ਗੈਰ-ਹਾਜ਼ਰੀ ਵਿੱਚ ਸੰਜੀਵ ਤੇ ਬੇਲਾ ਇੱਕ ਦੂਜੇ ਦੇ ਵਧੇਰੇ ਨੇੜੇ ਤੋਂ ਗੁਟਕਣ ਲੱਗ ਪਏ ਹਨ। ਸੁਨੀਲਾ ਨੇ ਮਹਿਸੂਸ ਕੀਤਾ ਕਿ ਜਿਵੇਂ ਬੇਲਾ ਤੇ ਸੰਜੀਵ ਅੰਦਰੋਂ ਦੱਬੀਆਂ ਪਿਆਰ ਲਪਟਾਂ ਨਿਕਲ-ਨਿਕਲ ਕੇ ਇੱਕ ਦੂਜੇ ਨੂੰ ਮਖ਼ਮੂਰ ਕਰ ਰਹੀਆਂ ਹੋਣ। ਸਵੇਰੇ ਜਾਗਣ ਸਮੇਂ ਸੁਨੀਲਾ ਨੇ ਸੰਜੀਵ ਤੇ ਬੇਲਾ ਦੀਆਂ ਮੁਸਕਰਾਂਦੀਆਂ ਲਾਲ-ਲਾਲ ਨੀਂਦਰਾਈਆਂ ਅੱਖਾਂ ਵਿੱਚ ਝਾਕ ਕੇ ਬੜਾ ਕੁਝ ਲਿਸ਼ਕਦਾ ਪੜ੍ਹ ਲਿਆ। ਜੇਕਰ ਇਹ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ।